ਪਟਿਆਲਾ ਦੀ ਇੱਕ ਐਸਪੀ ਹੈ ਸਵਰਨਜੀਤ ਕੌਰ, ਪੀਵੀਆਈ ਲੱਗੀ ਹੈ, ਸਿਪਾਹੀ ਭਰਤੀ ਹੈ ਤੇ ਲੋਕਾਂ ਨਾਲ ਮਾਰਦੀ ਹੈ ਠੱਗੀਆਂ। ਇਹ 'ਚ ਕੋਈ ਦੋ ਰਾਏ ਨਹੀਂ। ਇੱਕ ਉਹਦੀ ਮਾਸੀ ਦਾ ਮੁੰਡਾ ਦਾੜ੍ਹੀ ਬੰਨ੍ਹ ਰੀਡਰ ਰੱਖਿਆ ਹੋਇਆ। ਪੰਜ ਲੱਖ ਦੇ ਦਿਓ, ਦੋ ਲੱਖ ਦੇ ਦਿਓ, ਤਿੰਨ ਲੱਖ ਦੇ ਦਿਓ, ਜਿਨ੍ਹਾਂ ਨੂੰ ਵਾਚ ਕੀਤਾ, ਜਿੰਨੇ ਕਿ ਸਾਡੇ ਕੋਲੇ ਪੁਖਤਾ ਸਬੂਤ ਹੈ। ਮਾਮਲਾ ਸੀ ਇੱਕ ਅਮਰਜੀਤ ਕਪੂਰ ਨਾਂ ਦਾ ਵਿਅਕਤੀ, ਕੋਈ ਨੈਣੀ ਮੈਣੀ ਜੋ ਉਹਨਾਂ ਦਾ ਨਾਂ ਰੱਖਿਆ ਹੋਇਆ ਹੈ, ਇੰਸਟੀਚਿਊਟ ਚਲਾਉਂਦੇ ਆ ਉਹ ਦੇਸ਼ ਵਿਦੇਸ਼ ਦਾ ਜਿਹੜਾ ਪੀਟੀਆਈ ਜਾਂ ਆਪਣੇ ਜੋ ਬੱਚੇ ਪੜ੍ਹਦੇ ਆ, ਤਾਂ ਉਹਦੇ ਸੰਬੰਧ ਦੇ ਵਿੱਚ ਉਹਨੇ ਇੱਕ ਪਾਰਟਨਰ ਨਾਲ ਰੱਖ ਲਈ ਸੀ ਸੁਖਪ੍ਰੀਤ ਕੌਰ। ਸੁਖਪ੍ਰੀਤ ਕੌਰ ਨੇ ਉੱਥੇ ਆਪਣੇ ਆਸ਼ਿਕ ਨੂੰ ਬੁਲਾਉਣਾ ਸ਼ੁਰੂ ਕਰ ਲਿਆ, ਜਿਹਦੇ ਕੋਲੇ ਕਿ ਇਤਰਾਜ਼ਯੋਗ ਵੀਡੀਓ ਵੀ ਹੈ। ਉਸ ਬੰਦੇ ਕੋਲੇ ਇਤਰਾਜ਼ਯੋਗ ਵੀਡੀਓ ਹੈ, ਫੋਟੋਆਂ ਹੈ, ਹੋਰ ਹੈ। ਪਰ ਉਹਨੇ ਆਪਦਾ ਇੱਕ ਬੱਚਾ ਸਮਝ ਕੇ ਉਹਨਾਂ ਨੂੰ ਨਸ਼ਰ ਨਹੀਂ ਕੀਤਾ ਤੇ ਉਹਨੇ ਕੀ ਕਰਿਆ, ਉਹਤੇ ਤਿੰਨ ਸੌ ਚੁਰੰਜਾ ਦਾ ਪਰਚਾ ਦਰਜ ਕਰਾਤਾ, ਜਿਹੜਾ ਕਿ ਝੂਠਾ ਹੈ। ਉਸ ਤੋਂ ਬਾਅਦ ਉਹ ਫੇਰ ਵੀ ਕਹਿੰਦਾ ਰਿਹਾ ਕਿ ਮੇਰੀ ਬੇਟੀ ਹੈ, ਮੇਰੀ ਬੇਟੀ ਹੈ। ਤਾਂ ਉਹਦਾ ਇੱਕ ਜਿਹੜਾ ਹੈਗਾ ਰਾਜੀਨਾਮਾ ਹੋਇਆ, ਜਿਹਦੀ ਕਿ ਮਤਲਬ ਰਾਜੀਨਾਮਾ ਪਟਿਆਲੇ ਹੋਇਆ ਤੇ ਲਿਖਤ ਆ ਜਿਹੜੀ ਮਾਨਸਾ ਹੋਈ। ਉੱਥੇ ਸਾਡੇ ਪੱਤਰਕਾਰ ਵੀਰ ਆ, ਉਹਨਾਂ ਦੀ ਵੀ ਗਵਾਹੀ ਹੈ, ਹੋਰ ਬੰਦਿਆਂ ਦੀ ਗਵਾਹੀ ਹੈ। ਤਾਂ ਉਹਨੇ ਬਵੰਜਾ ਲੱਖ ਰੁਪਏ ਦਾ ਇੱਕ ਚੈੱਕ ਦਿੱਤਾ ਉਸ ਲੇਡੀਜ਼ ਨੇ। ਚੈੱਕ ਦੇਣ ਤੋਂ ਬਾਅਦ ਉਹਨੇ ਬੈਂਕ ਵਿੱਚ ਲਾਇਆ ਤਾਂ ਇਹਨੇ ਸਟਾਪ ਕਰਾਤਾ। ਕਾਰਨ ਕੀ ਸੀਗਾ ਵੀ ਚਾਰ ਚਾਰ ਦੋ ਹਜ਼ਾਰ ਪੱਚੀ ਨੂੰ ਲਿਖਤ ਹੋਈ, ਬਵੰਜਾ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ। ਕਿਉਂ ਦਿੱਤਾ ਗਿਆ? ਕਿਉਂਕਿ ਉਹਦਾ ਅਠਾਈ ਉਨੱਤੀ ਲੱਖ ਰੁਪਏ ਉਹਦਾ ਜਿਹੜਾ ਮੁੰਡਾ ਬਾਹਰ ਭੇਜਿਆ ਸੀ, ਤਾਂ ਉਹਦੇ ਉਹ ਪੈਸੇ ਗਬਨ ਕਰ ਗਈ ਤੇ ਬਾਈ ਤੇਈ ਲੱਖ ਰੁਪਏ ਉਹਨਾਂ ਦੇ ਜਿਹੜੇ ਦਫ਼ਤਰ ਦੇ ਵਿੱਚ ਦੋ ਦਫ਼ਤਰ ਬਣਾਏ ਆ, ਛਿਆਲੀ ਸੰਤਾਲੀ ਲੱਖ ਰੁਪਏ ਲੱਗਿਆ ਵੀ ਜਿਹਨੇ ਭਾਈ ਰੱਖਣਾ ਉਹ ਉਹਨੂੰ ਅੱਧੇ ਪੈਸੇ ਦੇਊਗਾ, ਬਿਆਲੀ ਬਾਈ ਤੇਈ ਲੱਖ ਰੁਪਏ। ਕੁੱਲ ਬਵੰਜਾ ਲੱਖ ਰੁਪਏ ਵਿੱਚ ਸਮਝੌਤਾ ਹੋ ਗਿਆ। ਤਾਂ ਉਸ ਸੁਖਪ੍ਰੀਤ ਨਾਂ ਦੀ ਔਰਤ ਨੇ ਚਾਰ ਚਾਰ ਨੂੰ ਸਮਝੌਤਾ ਕਰਕੇ ਤੇ ਉਹਨੂੰ ਕਹਿਤਾ ਵੀ ਸੱਤ ਤਰੀਕ ਨੂੰ ਚੈੱਕ ਲਾ ਦੀਂ। ਚੈੱਕ ਲਾਇਆ ਤਾਂ ਮਤਲਬ ਕਹਿੰਦੀ ਵੀ ਮੇਰਾ ਜਿਹੜਾ ਹੈਗਾ ਕੇਸ ਚੱਲਦਾ ਤੇਰਾ, ਉਹ ਵਾਪਸ ਲੈ ਲਈ। ਉਹਨੇ ਦਸ ਵਜੇ ਜਾ ਕੇ ਮਾਨਯੋਗ ਅਦਾਲਤ ਪਟਿਆਲਾ ਦੇ ਵਿੱਚ ਸਿਵਲ ਦਾ ਜਿਹੜਾ ਕੇਸ ਸੀ ਉਹ ਵਾਪਸ ਲੈ ਲਿਆ ਤੇ ਚੈੱਕ ਲਾਇਆ, ਤੇ ਚੈੱਕ ਲਾਉਣ ਤੋਂ ਬਾਅਦ ਉਹ ਚੈੱਕ ਨੂੰ ਸਟਾਪ ਕਰਾਇਆ। ਫਿਰ ਇਹਨੇ ਸਵਰਨਜੀਤ ਕੌਰ ਨੇ ਇੱਕ ਸ਼ੜਯੰਤਰ ਰਚਿਆ, ਉਹ ਤੋਂ ਦਰਖਾਸਤ ਲਈ। ਦਰਖਾਸਤ ਲੈਣ ਤੋਂ ਬਾਅਦ ਉਹਨਾਂ ਦੇ ਖਿਲਾਫ ਆ ਜਿਹੜੀ ਇੱਕ ਰਿਪੋਰਟ ਬਣਾਈ ਕਿ ਇਹਦੇ ਇਹ ਦਸਤਖਤ ਨਹੀਂ ਹੈ, ਵੀ ਜੇ ਰਾਜੀਨਾਮੇ ਤੋਂ ਉਹਦੇ ਦਸਤਖਤ ਨਹੀਂ, ਰਾਜੀਨਾਮੇ ਦੇ ਉੱਤੇ ਸਿਰਫ ਇੱਕ ਇਹ ਲਿਖਿਆ, ਉਹਦੀ ਭੂਮਿਕਾ ਬੰਨ੍ਹੀ ਹੋਈ ਆ ਵੀ ਆਹ ਇਹਨਾਂ ਦਾ ਪੈਸਾ ਸੀ, ਇਸ ਰੂਪ ਦੇ ਵਿੱਚ ਦਿੱਤਾ ਗਿਆ। ਜੇ ਰਾਜੀਨਾਮਿਆਂ ਦੇ ਉੱਤੇ ਦਸਤਖਤ ਜਾਅਲੀ ਹੈ ਤਾਂ ਮਤਲਬ ਚੈੱਕ ਤੇ ਵੀ ਜਾਅਲੀ ਹੋ ਸਕਦਾ। ਚੈੱਕ ਕੀ ਕਹਿੰਦੀ ਆ? ਉਹ ਮੇਰਾ ਚੈੱਕ ਚੋਰੀ ਹੋ ਗਿਆ। ਵੀ ਜਦੋਂ ਤੂੰ ਪਰਚੇ ਦਰਜ ਕਰਾਈ ਬੈਠੀ ਆ, ਚੈੱਕ ਭਲਾ ਤੇਰਾ ਕਿਵੇਂ ਚੋਰੀ ਕਰੂਗਾ?
ਤਾਂ ਉਸ ਤੋਂ ਬਾਅਦ ਚੈੱਕ ਜਿਹੜਾ ਹੈਗਾ ਇੱਕ ਸੌ ਅਠੱਤੀ ਦਾ ਕੇਸ ਪੈ ਗਿਆ। ਜੇ ਰਾਜੀਨਾਮਾ ਤੇ ਦਸਤਖਤ ਗਲਤ ਹੈ ਤਾਂ ਫਿਰ ਚੈੱਕ ਤੇ ਵੀ ਗਲਤ ਹੋਣਗੇ, ਉਹਨੇ ਆਪ ਕਰ ਲਏ। ਕਿਉਂ ਚੈੱਕ ਦੇ ਜਿਹੜੇ ਦਸਤਖਤ ਉਹ ਬੈਂਕ ਦੇ ਵਿੱਚ ਸਕੈਨ ਹੁੰਦੇ ਆ, ਤਾਂ ਉੱਥੇ ਜਾ ਕੇ ਉਹਨੇ ਜਿਹੜਾ ਹੈਗਾ ਚੈੱਕ ਹੈ ਉਹ ਬੰਦ ਕਰਾਤਾ। ਜਿਹੜੀ ਇਹ ਸਵਰਨਜੀਤ ਕੌਰ ਹੈ, ਇਹ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਇਹਦੀ ਜਿਹੜੀ ਹੈਗੀ ਹੈ ਅਮਰਜੀਤ ਕਪੂਰ ਨਾਲ ਇਹਦੀ ਜਾਣੀ ਆਉਣੀ ਸੀ, ਆਉਣੀ ਜਾਣੀ ਸੀ। ਇਹ ਸਪੋਰਟਸ ਦੇ ਵਿੱਚ ਨੌਕਰੀ ਕਰਦਾ ਰਿਹਾ ਵਿਚਾਰਾ, ਚਲੋ ਨਹੀਂ ਕੋਈ ਇਹਨੂੰ ਲੱਗਿਆ, ਉਹਨੇ ਨੌਕਰੀ ਛੱਡਤੀ। ਇਹ ਉਹਦੇ ਕੋਲੇ ਆਉਂਦੀ ਜਾਂਦੀ ਸੀ। ਤੇ ਇਹਦੇ ਤੋਂ ਜਿਹੜਾ ਦਾੜ੍ਹੀ ਬੰਨ੍ਹ ਦਾ ਰੀਡਰ ਹੈ ਤੇ ਇੱਕ ਜਿਹੜੀ ਐਸਪੀ ਹੈ, ਇਹਨੇ ਇਹ ਤੋਂ ਰੁਪਈਆ ਤਿੰਨ ਲੱਖ ਮੰਗਿਆ ਕਿ ਅਸੀਂ ਇਹ ਤੇ ਬਵੰਜਾ ਲੱਖ ਦਾ ਪਰਚਾ ਦਰਜ ਕਰ ਦਿਆਂਗੇ। ਇਹ ਕਹਿੰਦਾ ਜੀ ਮੇਰੇ ਘਰ ਵਾਲੇ ਨੂੰ ਕੈਂਸਰ ਹੈ ਜੀ, ਮੈਂ ਮੇਰਾ ਜਿਹੜਾ ਮਕਾਨ ਹੈ ਇਹਨੇ ਸੁਖਪ੍ਰੀਤ ਨੇ ਉਹ ਵੀ ਬਕਿਆਤਾ, ਤੇ ਜਿਹੜਾ ਹੈਗਾ ਮੈਂ ਤਾਂ ਕਿਰਾਏ ਤੇ ਰਹਿਣਾ, ਮੈਂ ਲੁੱਟਿਆ ਪੱਟਿਆ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ। ਤਾਂ ਉਹਨੇ ਕੀ ਕੀਤਾ, ਉਹ ਤੋਂ ਦਰਖਾਸਤ ਲੈ ਕੇ ਇੱਕ ਸੁਖਪ੍ਰੀਤ ਨਾਂ ਦੀ ਲੜਕੀ ਤੋਂ ਇਹਦੇ ਖਿਲਾਫ ਰਿਪੋਰਟ ਬਣਾਤੀ। ਜਿਹੜੇ ਵੀ ਰਾਜੀਨਾਮਾ ਕਰਨ ਵਾਲੇ ਹੈ, ਲਿਖਦੀ ਕੀ ਹੈ, ਖੁਫੀਆ ਰਿਪੋਰਟ ਪੜਤਾਲੀਆ ਤੋਂ ਤੇਰੀ ਖੁਫੀਆ ਦੱਸ ਕਿਹੜੇ ਸੂਤਰ ਹੈ ਤੇਰੇ। ਉਹ ਤੋਂ ਇਹਨੇ ਲੈ ਲਿਆ ਰੁਪਈਆ ਪੰਜ ਲੱਖ ਸੁਖਪ੍ਰੀਤ ਨਾਂ ਦੀ ਔਰਤ ਤੋਂ, ਤੇ ਪਰਚਾ ਦਰਜ ਕਰਨ ਦੀ ਸਿਫਾਰਿਸ਼ ਕਰਤੀ ਤੇ ਡੀਏ ਨੂੰ ਲਿਖਤਾ, ਤੇ ਉਹ ਨਾ ਪਰਚਾ ਅੱਜ ਹੋਵੇ ਤੇ ਨਾ ਕੱਲ੍ਹ ਹੋਵੇ, ਨਾ ਬਣਦਾ। ਫਿਰ ਉਹਦੀ ਹੁਣ ਬੈਕ ਤੇ ਖੜੀ ਆ, ਕਿਉਂਕਿ ਪੈਸਾ ਲੈਣਾ ਬਹੁਤ ਸੌਖਾ ਹੈ ਤੇ ਮੋੜਨਾ ਪਾਰਟੀ ਨੂੰ ਬਹੁਤ ਔਖਾ ਹੈ। ਉਹ ਇਨਕੁਆਇਰੀ ਬਰਨਾਲੇ ਚਲੀ ਗਈ ਤੇ ਹੁਣ ਇਹ ਉਹਦੀ ਪਿੱਛੇ ਪੈਰਵਾਈ ਕਰਦੀ ਆ ਜਿਹੜੀ ਸਵਰਨਜੀਤ ਕੌਰ ਐਸਪੀ ਆ ਪਟਿਆਲੇ ਦੀ। ਫੋਨ ਕਰਦੀ ਹੈ, ਬੰਦੇ ਭੇਜਦੀ ਹੈ, ਥਾਣੇ ਦੇ ਐਸਐਚਓ ਗਗਨ ਨਾਂ ਦੇ ਬੰਦੇ ਨੂੰ ਕਹਿੰਦੀ ਉਹਨੂੰ ਦੋ ਨੰਬਰ 'ਚ ਚੱਕ ਕੇ ਉੱਥੇ ਲੈ ਕੇ ਆ, ਤਾਂ ਉਹਨੂੰ ਚੱਕ ਲਿਆਂਦਾ ਸੀ ਅਸੀਂ, ਉਹਨੂੰ ਛੁਡਵਾ ਕੇ ਆਂਦਾ ਬੰਦੇ ਨੂੰ। ਨਾ ਉਹਦੇ ਖਿਲਾਫ ਕੋਈ ਦਰਖਾਸਤ ਆ, ਨਾ ਉਹਦੇ ਖਿਲਾਫ ਕੋਈ ਕੰਪਲੇਂਟ ਆ, ਨਾ ਉਹਨੇ ਪੈਸੇ ਪਵਾਏ ਆ। ਇੱਕ ਨਾ ਕੋਈ ਆਕਾਸ਼ ਨੀਮ ਨਾਮ ਦਾ ਬੰਦਾ ਹੈ, ਉਹ ਉਹ ਤੋਂ ਦਰਖਾਸਤ ਲੈ ਲਈ, ਨਾ ਉਹਨੇ ਕੋਈ ਪੈਸਾ ਲਿਆ ਬੰਦੇ ਨੇ, ਅਮਰਜੀਤ ਨੇ ਨਾ ਕੁਝ ਕਰਿਆ, ਉਹਨੇ ਉਹਦੇ ਖਾਤੇ 'ਚ ਪਾਇਆ ਜਿਹੜੀ ਹੈਗੀ ਆ ਸੁਖਪ੍ਰੀਤ ਕੌਰ, ਉਹ ਪੈਸੇ ਦੇਵੇ ਅਗਲੇ ਦੇ। ਹੁਣ ਜਿਹੜਾ ਰਾਜੀਨਾਮਾ ਇੱਥੇ ਸਾਡੇ ਸਾਹਮਣੇ ਹੋਇਆ, ਲਿਖਤ ਹੋਈ ਆ ਉਹਦੀ, ਚਾਰ ਬੰਦੇ ਐ, ਉਹ ਚੀਜ਼ ਨੂੰ ਝੁਠਲਾ ਕੇ ਤੇ ਉਹਦੇ ਖਿਲਾਫ ਹੈ ਜਿਹੜੀ ਤੇ ਚਾਰ ਬੰਦੇ ਜਿਨ੍ਹਾਂ ਦੇ ਦਸਤਖਤ ਹੈ ਉਹਨਾਂ ਦੇ ਖਿਲਾਫ ਇੱਕ ਰਿਪੋਰਟ ਬਣਾ ਰਹੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜਾ ਤੁਸੀਂ ਅਹਿਮ ਸੀਟ ਤੇ ਬਹਾਈ ਹੋਈ ਹੈ ਇਹ, ਜਦੋਂ ਇਹ ਇਹੋ ਜਿਹੇ ਅਫਸਰ ਹੈ ਜਿਹੜੇ ਇਹ ਰਿਟਾਇਰਮੈਂਟ ਦੇ ਜਾਂ ਪੰਜ ਚਾਰ ਸਾਲ ਨੇੜੇ ਆ ਜਾਣ ਤਾਂ ਇਹਨਾਂ ਨੂੰ ਲਿਟੀਗੇਸ਼ਨ ਬ੍ਰਾਂਚਾਂ 'ਚ ਲਾਇਆ ਕਰੋ ਵੀ ਭਾਈ ਆਪਦੀਆਂ ਸ਼ਹਾਦਤਾਂ ਜਿਹੜੀਆਂ ਜਾਂ ਹੋਰ ਆਪਦਾ ਨਿਬੇੜ ਲਓ।
ਇਹ ਇੱਥੇ ਜਿਹੜੇ ਹੈਗੇ ਲਾਲਚ ਪੁਣੇ ਦੇ ਵਿੱਚ ਪੈਸੇ ਕਮਾਉਣ ਤੇ ਲੱਗੇ ਹੋਏ ਨੇ। ਪੰਜ ਲੱਖ ਰੁਪਈਆ ਲਿਆ, ਇਹਨਾਂ ਦਾ ਵੀ ਰੌਲਾ ਪੈਣਾ, ਦੋ ਚਾਰ ਦਿਨ ਰੁਕ ਜਾਓ। ਤਾਂ ਮੈਂ ਵਿਜੀਲੈਂਸ ਨੂੰ ਵੀ ਕਹਿਣਾ ਵੀ ਸੂ ਮੋਟੋ ਲਓ ਇਸ ਐਸਪੀ ਦੇ ਖਿਲਾਫ। ਜਿਹੜੀ ਮੈਡਮ ਸਵਰਨਜੀਤ ਕੌਰ ਹੈ, ਮਲੇਰਕੋਟਲੇ ਤੋਂ ਆਈ ਹੈ, ਇਹਦੀ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਜਾਂਚ ਕਰਕੇ ਤੇ ਪੀਸੀ ਐਕਟ ਦਾ ਪਰਚਾ ਦਰਜ ਕਰੋ। ਇੱਕ ਇਹਦੀ ਮਾਸੀ ਦਾ ਮੁੰਡਾ ਨਾਲ ਸੁਖਵਿੰਦਰ ਸਿੰਘ ਦਾੜ੍ਹੀ ਬੰਨ੍ਹ, ਉਹਨੂੰ ਵੀ ਫੜ ਕੇ ਨਾਲ ਪਰਚੇ 'ਚ ਦਿਓ ਸਾਹਮਣੇ। ਰਿਸ਼ਤੇਦਾਰ ਨੂੰ ਰੀਡਰ ਰੱਖੀ ਬੈਠੀ ਹੈ ਨਾਲ। ਇਹਨੂੰ ਵਿਜੀਲੈਂਸ ਬੁਲਾਵੇ, ਇਹ ਤੋਂ ਐਫੀਡੇਵਿਟ ਲਵੇ ਵੀ ਮੇਰੇ ਕੋਲੇ ਚੱਲ ਅਚਲ ਅਸਾਸੇ ਆ ਇੰਨੀ ਜਾਇਦਾਦ ਹੈ। ਤੇ ਫਿਰ ਮੱਖਣ ਭਾਈ ਕਾ ਦੱਸੂਗਾ ਇਹਦੇ ਕੋਲੇ ਜਾਇਦਾਦ ਕਿੰਨੀ ਹੈ। ਫਿਰ ਮੱਖਣ ਭਾਈ ਕਾ ਦੱਸੂਗਾ ਇਹਨੇ ਕਿਤੇ ਕਿਤੋਂ ਪੈਸੇ ਲਏ। ਫਿਰ ਮੱਖਣ ਭਾਈ ਕਾ ਦੱਸੂਗਾ ਗਲਤ ਕੰਮ ਕੀ ਕਰਦੀ ਹੈ। ਤੇ ਲੈ ਬੀਬੀ, ਅਸੀਂ ਸਤਿਕਾਰ ਕਰਦੇ ਹਾਂ ਵਰਦੀ ਦਾ, ਔਰਤ ਦਾ ਵੀ ਸਤਿਕਾਰ ਕਰਦੇ ਹਾਂ। ਤੂੰ ਜਿਹੜਾ ਜ਼ੋਰ ਲਾਉਣਾ ਲਾ ਲਈਂ, ਤੂੰ ਪਰਚਾ ਦਰਜ ਕਰਾ ਲਈ ਅਮਰਜੀਤ ਤੇ, ਤੇ ਨਾਲੇ ਜਿਨ੍ਹਾਂ ਨੇ ਰਾਜੀਨਾਮਾ ਕਰਾਇਆ ਚਾਰ ਬੰਦੇ ਨੇ ਉਹਨਾਂ ਨੇ ਉਹਨਾਂ ਤੇ, ਤੇ ਮੇਰੀ ਮੰਜੀ ਹੋਈ ਲੋਟ ਨਹੀਂ ਆਉਣੀ। ਤੇ ਤੇਰੇ ਤੇ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਵਿਜੀਲੈਂਸ ਦਾ ਜਿਹੜਾ ਸੀ ਪਰਚਾ ਦਰਜ ਕਰਾਵਾਂਗੇ, ਕਿਉਂਕਿ ਭੁਪਿੰਦਰ ਸਿੰਘ ਨਾਂ ਦੇ ਜਿਹੜੇ ਸਾਡੇ ਬੰਦੇ ਉਹਨਾਂ ਦੇ ਦਸਤਖਤ ਨੇ, ਰਾਜੀਨਾਮਾ ਹੋਇਆ। ਇੱਕ ਬੰਦੇ ਤੁਸੀਂ ਪ੍ਰੈਸ ਵਾਲੇ ਬੰਦਿਆਂ ਨੂੰ ਤੁਸੀਂ ਗੁੰਮਰਾਹ ਕਰੀ ਜਾਂਦੇ ਹੋ, ਉਹਨਾਂ ਬੰਦਿਆਂ ਨੂੰ ਉਲਝਾਉਣੇ ਹੋ। ਉਹਦਾ ਨਾ ਕੋਈ ਅਮਰਜੀਤ ਨਾਲ ਲੈਣਾ ਦੇਣਾ ਹੈ, ਨਾ ਉਹਦਾ ਕੋਈ ਸੁਖਪ੍ਰੀਤ ਨਾਲ ਲੈਣਾ ਦੇਣਾ ਹੈ। ਰਾਜੀਨਾਮਾ ਹੋਇਆ, ਰਾਜੀਨਾਮਾ ਜਿਹੜੇ ਸਾਲਸ ਬੰਦੇ ਆ ਉਹ ਕਹਿੰਦੇ ਸਾਡੇ ਸਾਹਮਣੇ ਹੋਇਆ। ਫਿਰ ਇਹ ਲੋਕੇਸ਼ਨਾਂ ਕਢਾਉਂਦੀ ਹੈ ਉਹਨਾਂ ਚਾਰਾਂ ਬੰਦਿਆਂ ਦੀ ਜਿਹੜੀ ਹੈਗੀ ਹੈ ਰਾਜੀਨਾਮੇ ਵਾਲੇ ਹੈ, ਉਹਨਾਂ ਚਾਰਾਂ ਬੰਦਿਆਂ ਦੀ ਲੋਕੇਸ਼ਨ ਮਾਨਸਾ ਦੀ ਆਉਂਦੀ ਹੈ, ਤਿੰਨ ਵਜੇ ਦੀ ਆਉਂਦੀ ਹੈ। ਤੇ ਉਹਨਾਂ ਦੇ ਦਿਮਾਗ 'ਚ ਫਰਕ ਹੈ ਵੀ ਪਟਿਆਲੇ ਤੋਂ ਤੇਲ ਫੂਕ ਕੇ ਮਾਨਸਾ ਆਉਣਗੇ। ਤੇ ਇਹਨੇ ਕੀ ਕਰਿਆ, ਇਸ ਐਸਪੀ ਨੇ ਇੱਕ ਸ਼ੜਯੰਤਰ ਰਚ ਕੇ ਤੇ ਉਹਨੂੰ ਇੱਕ ਜਿਹੜਾ ਹੈਗਾ ਸਾਰਾ ਕੁਝ ਆਪਦੇ ਦਫ਼ਤਰ 'ਚੋਂ ਟਾਈਪ ਕਰਕੇ ਦਿੱਤਾ, ਉਹਨੂੰ ਇੱਕ ਦਰਖਾਸਤ ਬਣਾ ਕੇ ਦਿੱਤੀ ਵੀ ਤੂੰ ਆਹ ਦੇ। ਦਰਖਾਸਤ ਉਹ ਦਿੰਦੀ ਹੈ ਅਮਰਜੀਤ ਦੇ ਖਿਲਾਫ, ਤੇ ਇਹ ਖਿਆਲੀਆ ਰਿਪੋਰਟ, ਛਿੱਟਾ ਰਿਪੋਰਟ, ਪੜਤਾਲੀਆ ਰਿਪੋਰਟ ਦੇ ਵਿੱਚ ਲਿਖਦੀ ਹੈ ਐਸਪੀ ਵੀ ਜਿਹੜੇ ਰਾਜੀਨਾਮੇ ਵਾਲੇ ਬੰਦੇ ਆ ਉਹਨਾਂ ਤੇ ਚਾਰ ਸੌ ਵੀਹ, ਇੱਕ ਸੌ ਵੀਹ ਵੀ ਤਹਿਤ ਜਿਹੜਾ ਹੈਗਾ ਪਰਚਾ ਦਰਜ ਕੀਤਾ ਜਾਵੇ। ਬੀਬੀ, ਇਹ ਗਲਤ ਲਿਖਿਆ। ਜੇ ਕਿਸੇ ਬੰਦੇ ਦੇ ਦਸਤਖਤ ਨਹੀਂ, ਕੋਈ ਬੰਦਾ ਕਾਗਜ਼ ਤੇ ਆਪ ਉਹਦੇ ਦਸਤਖਤ ਕਰਦਾ, ਇੱਕ ਜੁਰਮ ਸਪੈਸੀਫਿਕ ਜੁਰਮ ਪੈਦਾ ਕਰਦਾ ਉਹ, ਉਹਦੇ ਨਾਲ ਬਣਦੀ ਹੈ ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਵੀ, ਚਾਰ ਸੌ ਉੱਨੀ ਵਿਉਂਤਬੰਦੀ ਬਣਾਉਣੀ, ਚਾਰ ਸੌ ਵੀਹ, ਇਹ ਧਾਰਾਵਾਂ ਬਣਦੀਆਂ ਸੀ। ਫਿਰ ਲੈ ਕੇ ਪੰਜ ਲੱਖ ਰੁਪਈਆ ਇਹ ਲਿਖਦੀ ਹੈ ਨਾਲ ਬੀਏ ਲੀਗਲ ਦੀ ਜਿਹੜੀ ਰਾਏ ਲਈ ਜਾਵੇ। ਅਸੀਂ ਇਹਨੂੰ ਮਿਲੇ, ਇਹਨੂੰ ਅਸੀਂ ਕਿਹਾ ਵੀ ਬੀਬੀ ਤੂੰ ਇਹਨਾਂ ਦੀ ਲੜਾਈ ਵਿੱਚ ਨਾ ਆ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਆਪਸ ਵਿੱਚ ਦੋ ਹਜ਼ਾਰ ਬਾਈ ਤੇਈ ਤੋਂ ਜਿਹੜਾ ਹੈਗਾ ਜੰਗ ਯੁੱਧ ਚੱਲੀ ਜਾਂਦਾ ਹੈ। ਇਸ ਜਨਾਨੀ ਨੇ ਇਹਦੇ ਨਾਲ ਠੱਗੀ ਮਾਰੀ ਹੈ।
ਤੇ ਇਹਦੇ ਜਿਹੜੇ ਹੈਗੇ ਪੈਸੇ ਉਹ ਦੇ ਨਹੀਂ ਰਹੇ। ਉਹ ਬੰਦਾ ਕਹਿੰਦਾ ਵੀ ਮੈਂ ਇਹ ਤੋਂ ਇਨਕੁਆਇਰੀ ਨਹੀਂ ਕਰਾਉਣਾ ਚਾਹੁੰਦਾ। ਤੇ ਇਹਨੇ ਕੀ ਕਰਿਆ, ਦੋ ਦਿਨਾਂ ਦੇ ਵਿੱਚ ਜਾ ਕੇ ਉਹਦੀ ਜਿਹੜੀ ਰਿਪੋਰਟ ਸਬਮਿਟ ਕਰਤੀ ਐਸਐਸਪੀ ਨੂੰ। ਐਸਐਸਪੀ ਸਾਹਿਬ ਨੇ ਉਹਦੀ ਰਿਪੋਰਟ ਨੂੰ ਇਹਦੇ ਨੂੰ ਮੰਨੀ ਨਹੀਂ। ਜਦੋਂ ਇਹ ਜਿਹੇ ਸਿਪਾਹੀਆਂ ਨੂੰ ਤੁਸੀਂ ਇੱਥੇ ਐਸਪੀ ਲਾਈ ਫਿਰਦੇ ਹੋ, ਜਿਨ੍ਹਾਂ ਦੀ ਔਕਾਤ ਹੀ ਨਹੀਂ ਐਸਪੀ ਵਾਲੀ, ਜਿਨ੍ਹਾਂ ਦੀ ਕੋਈ ਬੋਲਬਾਣੀ ਨਹੀਂ ਐਸਪੀ ਵਾਲੀ, ਜਿਨ੍ਹਾਂ ਦੇ ਕੋਈ ਪੱਲੇ ਧੇਲੇ ਕੁਛ ਨਹੀਂ। ਤੇ ਹੁਣ ਆਪਦੀ ਜਾਂਚ ਹੈ ਜਿਹੜੀ ਉੱਥੇ ਸੈਕਟਰ ਅਠਾਹਠ ਵਿਜੀਲੈਂਸ ਦੇ ਭਵਨ 'ਚ, ਹੁਣ ਦੱਸੀ ਜਾਈਂ ਮੇਰੇ ਕੋਲ ਕੀ ਕੁਛ ਹੈ, ਲੈਨੇ ਆ ਡਾਟਾ ਤੇਰਾ, ਅੱਜ ਤੱਕ ਕਿੰਨੀ ਤਨਖਾਹ ਲਈ ਹੈ, ਕਿੱਥੇ ਕਿੱਥੇ ਤੇਰੇ ਬੱਚੇ ਪੜ੍ਹੇ ਹੈ। ਤੇ ਫਿਰ ਉਹ ਇੱਕ ਬਟਾ ਤਿੰਨ ਨਾਲ ਮੁਲਾਂਕਣ ਕਰਕੇ ਤੇ ਵਿਜੀਲੈਂਸ ਜਿਹੜੀ ਪਰਚਾ ਦਿੰਦੀ ਹੈ, ਪਹਿਲਾਂ ਦਰਜ ਕਰਾਏ ਵੀ ਹੈ, ਜਿੰਨੀਆਂ ਵੀਡੀਓ ਪਾਈਆਂ ਆਪਾਂ ਨੇ ਉਹਨਾਂ ਤੇ ਕਰਾਏ ਵੀ ਹੈ। ਤੇ ਜਿਹੜੀ ਹੁਣ ਸਵਰਨਜੀਤ ਕੌਰ ਹੈ, ਲਵੇਟਣੀ ਲਵੇਟਣੀ ਤੇ ਪਰਚਾ ਇਹਦੇ ਤੇ ਪੀਸੀ ਐਕਟ ਦਾ ਦਰਜ ਹੋਣਾ ਹੀ ਹੋਣਾ। ਸੋ ਵੀਰੋ ਪਟਿਆਲੇ ਵਾਲਿਓ, ਜੇ ਤੁਸੀਂ ਮੇਰੀ ਵੀਡੀਓ ਨੂੰ ਸੁਣਦੇ ਹੋ, ਇਹਦੇ ਖਿਲਾਫ ਕੋਈ ਪੁਖਤਾ ਸਬੂਤ ਨਾ ਤਾਂ ਦੇ ਕੇ ਜਾਓ, ਪਰ ਜਿੰਨਾ ਕਿ ਇਹਦੇ ਕੋਲ ਆਮਦਨ ਤੋਂ ਵੱਧ ਜਾਇਦਾਦ ਇਹਨੇ ਬਣਾਈ ਹੈ ਤੇ ਇੱਕ ਇਹਦਾ ਜਿਹੜਾ ਸੁਖਵਿੰਦਰ ਸਿੰਘ ਰੀਡਰ ਆ ਦਾੜ੍ਹੀ ਬੰਨ੍ਹ, ਜਿੰਨਾ ਕੋਈ ਸਾਡੇ ਕੋਲ ਇਹਦਾ ਹੈਗਾ ਤੇ ਅਸੀਂ ਇਹ ਜਿਹੜੀ ਇਹ ਕਾਰਵਾਈ ਕਰਾਵਾਂਗੇ। ਇਹ ਅੰਮ੍ਰਿਤਧਾਰੀ ਦਾ ਢੋਂਗ ਰਚ ਕੇ ਉੱਥੇ ਇੱਕ ਠੱਗੀਆਂ ਮਾਰਨ ਦਾ ਇੱਕ ਜਾਲ ਵਿਛਾਇਆ ਹੋਇਆ ਹੈ ਵੀ ਛੇਤੀ ਅਮੀਰ ਕਿਵੇਂ ਹੋਈਏ, ਪਟਿਆਲੇ ਦੀਆਂ ਕਲੋਨੀਆਂ 'ਚ ਕੋਠੀਆਂ ਕਿਵੇਂ ਲਈਏ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਤੇ ਮੈਂ ਸਰਕਾਰ ਨੂੰ ਵੀ ਕਹਿਣਾ ਹੈ ਵੈਸੇ ਤੁਹਾਨੂੰ ਲੈਟਰ ਅਸੀਂ ਭੇਜਤਾ ਵਿਜੀਲੈਂਸ, ਮਾਨਯੋਗ ਵਿਜੀਲੈਂਸ ਨੂੰ, ਕਿ ਇਹਦੀ ਜਿਹੜੀ ਹੈਗੀ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜੀ ਐਸਪੀ ਹੈ ਤੇ ਸੁਖਵਿੰਦਰ ਸਿੰਘ ਹੈ, ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਤੇ ਵੈਸੇ ਵੀ ਭਗਵੰਤ ਮਾਨ ਨੂੰ ਜਿਹੜਾ ਹੈਗਾ ਇਸ ਵੀਡੀਓ ਤੇ ਸੂਓ ਮੋਟੋ ਲੈ ਕੇ ਇਹਨੂੰ ਖੁੱਡੇ ਲਾਈਨ ਲਾਉਣਾ ਚਾਹੀਦਾ ਹੈ। ਸਰਕਾਰ ਦੀ ਇਹਦੇ 'ਚ ਬਦਨਾਮੀ ਹੋ ਰਹੀ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।